ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੱਚੀਆਂ ਦਿਖਾਵਾਂਗੇ, sale ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਂ ਕਰਨਾ ਵੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਕਰਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ ਬਈ।
ਤੇ ਮੋਬਾਈਲ ਨੰਬਰ ਆਪਣਾ?
9041563117।
9041563117।
ਹਾਂ।
ਅੱਜ ਆਪਾਂ ਦਿਖਾਵਾਂਗੇ ਤਿੰਨ ਬੱਚੀਆਂ।
ਹਾਂ, ਤਿੰਨ ਬੱਚਿਆਂ ਨੂੰ ਬਈ।
ਤੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਹੈ ਜੀ?
ਹਾਂ ਬਈ, ਇਹ ਬਈ ਉਮਰ 10 ਮਹੀਨਿਆਂ ਦੀ ਆ।
ਠੀਕ ਹੈ, 10 ਕੁ ਮਹੀਨੇ ਦੀ ਉਮਰ ਆ।
ਡੈਨਮਾਰਕ 018 ਦੀ ਆ।
ਡੈਨਮਾਰਕ 50 018 ਦੇ ਆਪਾਂ ਨੂੰ ਦੱਸਿਆ ਮਾਲਕਾਂ ਨੇ। ਤੇ ਇੱਕ ਫੋਰਟ ਸੰਗ ਤਾਂ ਨਹੀਂ ਥਣਾ ਤੇ?
ਹਾਂ ਹਾਂ ਬਈ, ਝੋਲੀ ਝਾਲੀ ਆ ਬੱਚੀ। ਨਾ ਨਾ ਬਈ, ਚਾਰ ਥਾਣਾ।
ਸੋ ਚਾਰੇ ਥਾਣਾ ਕੋਈ।
ਜੇ ਪੰਜਵਾਂ ਥਾਣਾ ਫਰੀ ਦੇਵਾਂਗੇ ਬਈ ਆਪਾਂ ਯਾਰ।
ਠੀਕ ਹੈ, ਥਣ ਤੁਹਾਨੂੰ ਓਕੇ ਕਰੇ ਵਿਆ।
ਜਿੰਨੇ ਕਹਤੇ ਉਨੇ ਹੀ ਹੋਣਗੇ।
ਠੀਕ ਹੈ, ਤੇ ਰਿਕਾਰਡ ਰਿਕੂਡ ਚੰਗੇ ਦੀ ਆ?
35 ਕਿਲੋ ਮਾਂ ਦਾ ਦੁੱਧ ਹੀ ਬਈ ਹੈ।
ਸੋ 35 ਕਿਲੋ ਦੀ ਮਾਂ ਦਾ ਰਿਕਾਰਡ ਦੱਸਿਆ ਗਿਆ ਜਿੱਥੋਂ ਵੀਰ।
ਬਾਹਰੋਂ ਤੋਂ ਵੇਚੀ ਬਈ, ਮੁਰੀ ਦੀ ਔਲ ਕਰਦੀ ਆ।
ਠੀਕ ਹੈ, ਤੇ ਆ ਸਿੰਗ ਮੰਨ ਲਓ ਥੋੜਾ ਸਹੀ ਹੋਇਆ, ਹੁਣ ਸਹੀ ਆ?
ਹਾਂ ਹਾਂ ਬਈ, ਸਹੀ ਹੈ ਜਮਾ।
ਠੀਕ ਹੈ, ਥੋੜਾ ਉਹ ਮੰਨ ਲਾ ਨਿਕਲਿਆ, ਫੋਟ ਨਿਕਲੀ ਵੀ ਸੀ ਨਾ।
ਹਾਂ ਹਾਂ।
ਠੀਕ ਹੈ, ਸੋ ਸਿੰਗ ਦੀ ਮਾੜੀ ਫੋਟ ਨਿਕਲੀ ਵੀ ਸੀਗੀ। ਤੇ ਇਹਦਾ ਆਪਾਂ ਫਿਰ ਭਾਅ ਕੀ ਰੱਖਿਆ ਇਹਦਾ?
ਬਈ ਮੁੱਲ ਜਿੰਨਾ ਮਰਜ਼ੀ ਕਰਾਓ, ਮੈਂ ਛੋਟਾ ਜਿਹਾ ਮੁੱਲ ਰੱਖਣਾ ਇਹਦਾ 17,000 ਰੁਪਇਆ।
ਗੁੰਜਾਇਸ਼ ਕਰ ਦਾਂਗੇ।
ਹਾਂ ਬਈ।
ਤੇ ਦੂਜੇ ਨੰਬਰ ਤੇ ਆਪਾਂ ਦੇਖੀ ਜਾਂਦੇ ਐਰ ਸ਼ਹਿਰ ਦੀ ਬੱਚੀ, ਇਹਦੀ ਉਮਰ ਕਿੰਨੀ ਕੁ ਲਗਭਗ?
ਹਾਂ ਬਈ। ਬਈ ਮੂੰਹ ਤੋਂ ਦੋਂਦੀ ਹੈ, ਆਪਾਂ ਨੂੰ ਉਮਰ ਦਾ ਨਹੀਂ ਪਤਾ ਇਹਦੀ ਦਾ।
ਠੀਕ ਹੈ, ਦੋਂਦੀ ਆ ਹਨਾ।
ਹਾਂ, ਇਹ ABS ਦੀ ਕਹਿ ਕੇ ਦਿੱਤੀ ਆ।
ਠੀਕ ਹੈ, ABS ਦੇ ਮਾਲਕਾਂ ਨੇ ਕਹਿ ਕੇ ਦੱਸੀ ਆਪਾਂ ਨੂੰ।
ਹਾਂ
ਤੇ ਲਗਭਗ ਸਾਂਭੀ ਜਾਵੇ ਗੱਭਣ ਹੋ ਜੂ ਹਨਾ।
ਹਾਂ, ਨਾ ਟੀਕਾ ਲੱਗਿਆ ਹੋਇਆ।
ਠੀਕ ਹੈ,
ਐ ਉਹਦੀ ਗਾਂ ਟੀਕਾ ਰਖਾਇਆ ਇਹਦੇ ਆਪਾਂ।
ਤੇ ਕੋਈ ਫੋਟ ਸਾਂਗ ਨਹੀਂ ਥਣਾ ਹੈ ਨਾ।
ਹਾਂ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਭਾਅ ਬਈ 18,000 ਰੁਪਇਆ।
ਠੀਕ ਹੈ, ਗੁੰਜਾਇਸ਼ ਹੋ ਜੂ ਵਿੱਚੋਂ ਇਹਦੇ?
ਹਾਂ ਹਾਂ ਬਈ।
ਸੋ 18,000 ਰੁਪਇਆ ਮੁੱਲ ਆ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ, ਨਰਮ ਹੋ ਜਾਣੀ ਵਿੱਚੋਂ ਇਹ। ਮੂੰਹੋਂ ਦੋਂਦੀ ਹੋਈ ਵਾ, ਸੀਮਨ ਵੀ ਇਹਦੇ ਲੱਗਿਆ ਵਾਗਾ, ਅੱਗੇ ਗਾਹਾਂ ਗੱਭਣ ਵੀ ਨਿਕਲ ਸਕਦੀ ਆ, ਪਰ ਤੁਸੀਂ ਖਾਲੀ ਮੰਨ ਕੇ ਵੀ ਲੈ ਸਕਦੇ ਹੋ। ਸੋ ਦੇਖੋ, ਠੀਕ ਹੈ, ਸੋ ਦੇਖੋ
ਉਹ ਖਾਲੀ ਮੰਨ ਕੇ ਦੇਵਾਂਗੇ ਬਈ ਯਾਰ। ਗੱਭਣ ਹੋ ਗਿਆ ਜੀ।
ਮੂੰਹ ਮੱਥਾ ਦੇਖੋ, ਕੱਦ ਕਾਠ ਖੈਰ ਚੰਗਾ, ਜਿੰਦ ਜਾਨ ਦੇ ਵਿੱਚ ਹੈਗੀ ਤੇ ਵਧੀਆ ਪਾਲੀ ਗਈ, ਚੰਗੀ ਬੱਚੀ ਬਣਨ ਵਾਲੀ ਵਹਿੜ ਅੱਗੇ। 18,000 ਰੁਪਏ ਦੀ ਕੀਮਤ ਆ, ਇਹ ਮੁੱਲ ਆ, ਇਹਦੇ ਵਿੱਚੋਂ ਮਾਨਤਾਨ ਹੋ ਜਾਏਗਾ, ਮਾਲਕ ਵੱਲੋਂ ਕੀਤੀ ਗਈ ਡਿਮਾਂਡ ਹੈ ਇੱਕ। ਤੇ ਅੱਗੇ ਤੀਜੇ ਨੰਬਰ ਤੇ ਛੋਟੀ ਬੱਚੀ ਦੇਖੀ ਜਿਹੜੀ ਆਪਾਂ, ਇਹਦੀ ਉਮਰ ਕਿੰਨੀ ਕੁ?
ਹਾਂ ਹਾਂ ਬਈ। ਇਹਦੀ ਉਮਰ ਬਈ ਹੈਗੀ 8 ਮਹੀਨਿਆਂ ਦੀ ਬੱਚੀ ਆ।
ਠੀਕ ਹੈ, ਤੇ ਫੋਟ ਸੰਗ ਤਾਂ ਨਹੀਂ ਇਹਦੇ ਕੋਈ?
ਹਾਂ। ਨਾ ਨਾ ਬਈ, ਚਾਰ ਥਾਣਾ
ਠੀਕ ਹੈ, ਥਾਣਾ ਆਪਾਂ ਚਾਰੇ ਵਧੀਆ ਦੇਖ ਕੇ ਲਿਆਉਣੇ ਆ ਹੈ।
ਦੇ। ਹਾਂ।
ਠੀਕ ਹੈ, ਇਹਦਾ ਕੋਈ ਰਿਕਾਰਡ ਵਗੈਰਾ ਪਤਾ ਕਿ ਨਹੀਂ ਆਪਾਂ ਨੂੰ?
35 ਕਿਲੋ ਹੀ ਆ ਇਹਦਾ ਬਈ।
ਠੀਕ ਹੈ, ਤੇ ਉਮਰ ਕਿੰਨੀ ਦੱਸੀ ਆਪਾਂ ਇਹਦੀ?
ਇਹਦੀ 8 ਮਹੀਨਿਆਂ ਦੀ ਉਮਰ ਆ ਬਈ।
ਇਹਦਾ ਭਾਅ ਕੀ ਰੱਖਿਆ?
ਇਹਦਾ ਭਾਅ ਬਈ 13,000 ਰੁਪਇਆ ਅੱਜ ਦਾ।
ਠੀਕ ਹੈ, ਸੋ 13,000 ਰੁਪਿਆ ਇਹਦਾ ਭਾਅ।
ਇਹ ਚ ਮਾਨਤਾ ਨਹੀਂ ਹੋਊ ਬਈ ਬਾਹਲਾ।
ਸੋ 13,000 ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋਊਗਾ, ਕਹੇ ਨੂੰ 15 16 ਕਹੇ ਨੂੰ
ਵੀ 10 10 10 ਦੂਸਰਾ ਫੋਨ ਨਾ ਲਾਵੇ ਬਈ ਯਾਰ।
10 ਤੋਂ ਬਾਹਰ ਹੀ ਜਾਊਗਾ।
ਹਾਂ।
ਠੀਕ ਹੈ, ਤੇ ਅੱਗੇ ਵੀਡੀਓ ਪਾਈ ਸੀ, ਵਧੀਆ ਫੋਨ ਆਇਆ ਆਪਾਂ ਨੂੰ, ਚੱਕਦੇ ਸਾਰੀਆਂ।
ਹਾਂ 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 ਬਈ, ਸਾਰੀਆਂ ਚੱਕਦੀਆਂ ਸੀਗੀਆਂ।
ਠੀਕ ਹੈ, ਸੋ ਵੀਰੋ ਵੀਰ ਛੋਟੀ ਉਮਰ ਦੇ ਵਿੱਚ ਵਪਾਰ ਸ਼ੁਰੂ ਕਰਿਆ ਤੇ ਵਧੀਆ ਵੀਰ ਸਾਫ ਸੁਥਰੇ ਪਸ਼ੂ ਲੈ ਕੇ ਆਉਂਦਾ ਹੈਗਾ ਤੇ ਬੱਚਿਆਂ ਦਾ ਕੰਮ ਕਰਦਾ ਜ਼ਿਆਦਾਤਰ। ਤੇ ਤਿੰਨ ਬੱਚਿਆਂ ਤੁਹਾਨੂੰ ਅੱਜ ਆਪਾਂ ਦਿਖਾਤੀਆਂ 18,000 ਦਾ ਭਾਅ ਤੇ ਇੱਕ ਦਿਖਾਤੀ ਆਪਣੀ ਆਹ 13,000 ਦਾ ਭਾਅ। ਤੇ ਜੇ ਕਿਸੇ ਨੇ ਵੇਚਣੀ ਹੋਵੇ ਤਾਂ ਵੀ ਬੱਚੀ ਖਰੀਦ ਲੈਂਦੇ ਆਪਾਂ?
ਹਾਂ ਹਾਂ।
ਠੀਕ ਹੈ, ਜੇ ਕੋਈ
ਤੋਕੜ ਗੱਭਣ ਗਾਂ ਹੋਵੇ, ਸੱਜਰ ਗਾਂ ਹੋਵੇ।
ਠੀਕ ਹੈ।
ਲੈ ਲੈਂਦੇ ਆਪਾਂ, ਮੱਝ ਹੋਵੇ, ਕੱਟੀ ਹੋਵੇ।
ਠੀਕ ਹੈ।
ਸਭ ਕੁਛ ਲੈ ਲੈਂਦੇ ਹਾਂ।
ਮੰਨ ਲਾ ਜੇ ਕਿਸੇ ਨੇ ਵੇਚਣਾ ਤਾਂ ਵੀ ਕਾਲ ਕਰ ਸਕਦਾ ਤੁਹਾਡੇ ਨਾਲ? WhatsApp ਚੱਲਦਾ ਇਸ ਨੰਬਰ ਤੇ?
ਹਾਂ ਹਾਂ ਬਈ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
90415 ਬਈ 63117।
ਠੀਕ ਹੈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।